ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਜਿਹੜੀਆਂ ਅਸੀਂ ਡੇਲੀ ਅਪਲੋਡ ਕਰ ਰਹੇ ਹਾਂ ਵੀਡੀਓ, ਤੁਹਾਨੂੰ ਸਾਰੀਆਂ ਦੇਖਣ ਨੂੰ ਮਿਲ ਸਕਣ ਜੀ। ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ, ਉਹ PRAGATI ਬਰੈਂਡ ਦੇ ਤੇ ਕਾਟਨ ਸਟੱਫ ਦੇ ਵਿੱਚ ਰਹਿਣਗੇ। ਬੜੇ ਹੀ ਪਿਆਰੇ ਜਿਹੇ ਸੂਟ ਰਹਿਣਗੇ ਵਿਦ ਮਸਲੀਨ ਦੁਪੱਟਾ। ਇਹਦੇ ਵਿੱਚ ਫਸਟ ਸੂਟ ਦੇਖੋ ਜੀ, ਆਈਸਕ੍ਰੀਮ ਚਾਰਟ ਹੈ ਜੀ ਇਹ, ਬਿਲਕੁਲ ਲਾਈਟ ਜਿਹਾ ਸ਼ੇਡ ਹੈ, ਜਿਓਮੈਟਰੀਕਲ ਪ੍ਰਿੰਟ ਰਹੂਗਾ ਇਹਦਾ ਸੂਟ ਦਾ। ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਜਿਓਮੈਟਰੀਕਲ ਪ੍ਰਿੰਟ ਹੈ। ਨੀਚੇ ਇਹਦੇ ਘੇਰੇ ਦੇ ਉੱਪਰ ਫਲਾਰ ਡਿਜ਼ਾਈਨ ਬਣਿਆ ਹੋਇਆ। ਦੇਖੋ, ਨੀਚੇ ਤੁਸੀਂ ਘੇਰਾ ਦੇਖ ਸਕਦੇ ਹੋ ਤਾਂ ਬੜਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਇਹ ਵਾਲੀ ਸ਼ਰਟ ਦੇ ਉੱਪਰ ਜਿਓਮੈਟਰੀਕਲ ਪ੍ਰਿੰਟ ਆਊਗਾ, ਠੀਕ ਹੈ ਜੀ। ਸਾਈਡ ਤੇ ਬਾਜ਼ੂ ਆਉਣਗੀਆਂ, ਸਾਈਡ ਤੇ ਬਾਜ਼ੂ ਆਉਣਗੀਆਂ, ਬੜੀਆਂ ਪਿਆਰੀਆਂ ਜਿਹੀਆਂ ਬਾਜ਼ੂ ਬਣੀਆਂ ਹੋਈਆਂ। PRAGATI ਦਾ ਪੀਸ ਹੈ, ਅਸੀਂ ਉੱਪਰ ਤੁਹਾਨੂੰ ਸਟੈਂਪ ਲੱਗੀ ਦਿਖਾ ਦਿਖਾ ਸਕਦੇ ਹਾਂ ਜੀ। PRAGATI ਦਾ ਪੀਸ ਹੈ, ਬੜਾ ਪਿਆਰਾ ਪੀਸ ਹੈ ਜੀ। ਬੈਕ ਸਾਈਡ ਵੀ ਸੇਮ ਰਹੂਗੀ ਜੀ ਇਹਦੀ, ਸੂਟ ਦੀ ਜਿਹੜੀ ਬੈਕ ਸਾਈਡ ਆ ਉਹ ਵੀ ਸੇਮ ਰਹੂਗੀ, ਠੀਕ ਹੈ ਜੀ। ਬਾਟਮ ਆਊਗੀ ਇਹਦੇ ਨਾਲ ਪਲੇਨ ਪਿਓਰ ਕਾਟਨ ਦੀ, ਪਿਓਰ ਕਾਟਨ ਚ ਪਲੇਨ ਆਊਗੀ ਬਾਟਮ।
ਚਾਰ।
ਦੁਪੱਟਾ ਰਹੂਗਾ ਜੀ ਮਸਲੀਨ ਦਾ, ਬਹੁਤ ਹੀ ਸੌਫਟ ਜਿਹਾ ਦੁਪੱਟਾ ਰਹੂਗਾ। ਦੇਖੋ, ਇਹ ਵਾਲੀ ਆਊਗੀ ਦੁਪੱਟੇ ਦੀ ਡਿਜ਼ਾਈਨਿੰਗ, ਬੜੀ ਪਿਆਰੀ ਜੀ ਡਿਜ਼ਾਈਨਿੰਗ ਆਉਣੀ ਦੁਪੱਟੇ ਦੀ। ਮਸਲੀਨ ਦਾ ਰਹੂਗਾ ਦੁਪੱਟਾ, ਬਹੁਤ ਹੀ ਸੌਫਟ ਵਾਲਾ ਦੁਪੱਟਾ ਜੀ। ਦੇਖੋ, ਇਹ ਵਾਲੀ ਆਊਗੀ ਦੁਪੱਟੇ ਦੀ ਲੁੱਕ। ਇਹ ਐਦਾਂ ਦਾ ਦੁਪੱਟਾ ਨਹੀਂ ਹੈ ਕਿ ਤੁਸੀਂ ਇਹਨੂੰ ਵੇਅਰ ਨਾ ਕਰ ਸਕੋ, ਆਰਾਮ ਨਾਲ ਸਿਰ ਤੇ ਟਿਕਣ ਵਾਲਾ ਦੁਪੱਟਾ ਹੈ ਜੀ। ਬਹੁਤ ਹੀ ਸੌਫਟ ਮਸਲੀਨ ਦਾ ਦੁਪੱਟਾ ਹੈ ਤੇ ਆਰਾਮ ਨਾਲ ਸਿਰ ਤੇ ਟਿਕਣ ਵਾਲਾ ਦੁਪੱਟਾ, ਐਦਾਂ ਨਹੀਂ ਹੈਗਾ ਵੀ ਤੁਸੀਂ ਇਹਨੂੰ ਸਿਰ ਤੇ ਵੇਅਰ ਨਾ ਕਰ ਸਕੋ। ਬਹੁਤ ਹੀ ਸੌਫਟ ਵਾਲਾ ਦੁਪੱਟਾ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਦੁਪੱਟੇ ਦੀ, ਬਹੁਤ ਹੀ ਜ਼ਿਆਦਾ ਪਿਆਰੀ ਡਿਜ਼ਾਈਨਿੰਗ ਹੈ। ਪ੍ਰਾਈਸ ਅਸੀਂ ਤੁਹਾਨੂੰ ਦੇ ਰਹੇ ਹਾਂ ਸਾਢੇ ਬਾਰਾਂ ਸੌ ਰੁਪਏ, PRAGATI ਦਾ ਬ੍ਰਾਂਡ ਦਾ ਪੀਸ ਹੈ ਜੀ, ਠੀਕ ਹੈ ਜੀ। ਆਈਸਕ੍ਰੀਮ ਚਾਰਟ ਹੈ, ਬਹੁਤ ਹੀ ਲਾਈਟ ਜਿਹਾ ਸ਼ੇਡ ਹੈ। ਆ ਇਦਾਂ ਦੀ ਸੂਟ ਦੀ ਆਉਣੀ ਹੈ ਲੁੱਕ, ਬਹੁਤ ਪਿਆਰੀ ਜੀ ਸੂਟ ਦੀ ਆਉਣੀ ਹੈ ਲੁੱਕ। ਇਸ ਤੋਂ ਅਗਲਾ ਸੈਕੰਡ ਕਲਰ ਆਊਗਾ, ਗੋਲਡਨ ਮਸਟਰਡ ਕਲਰ ਆਊਗਾ, ਬੜਾ ਪਿਆਰਾ ਜਿਹਾ ਕਲਰ ਹੈ ਵੀ। ਸ਼ਾਇਦ ਤੁਹਾਨੂੰ ਕੈਮਰੇ ਦੇ ਵਿੱਚ ਥੋੜਾ ਜਿਹਾ ਕਾਲਸ ਦੇ ਵਿੱਚ ਕਲਰ ਆ ਰਿਹਾ, ਪਰ ਜਿਹੜਾ ਇੰਨਾ ਇਹ ਡਲ ਜਿਹਾ ਕਲਰ ਨਹੀਂ ਹੈਗਾ, ਬੜਾ ਪਿਆਰਾ ਜਿਹਾ ਗੋਲਡਨ ਮਸਟਰਡ ਕਲਰ ਹੈ। ਦੇਖੋ, ਇੱਕ ਆਊਗਾ ਜੀ ਇਹ ਵਾਲਾ ਕਲਰ। ਘੇਰੇ ਦੀ ਘੇਰੇ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਉੱਪਰ ਜਿਓਮੈਟਰੀਕਲ ਪ੍ਰਿੰਟ ਹੈ, ਸਾਈਡ ਤੇ ਬਾਜ਼ੂ ਬਣੀਆਂ ਹੋਈਆਂ, ਠੀਕ ਹੈ। PRAGATI ਦਾ ਪੀਸ ਹੈ, ਸਟੈਂਪ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ। PRAGATI ਦਾ ਪੀਸ ਹੈ ਜੀ।
ਡਿਜ਼ਾਈਨਿੰਗ ਬੜੀ ਪਿਆਰੀ ਹੈ ਤੇ ਕਲਰ ਬੜਾ ਪਿਆਰਾ, ਆਈਸਕ੍ਰੀਮ ਚਾਰਟ ਹੈ। ਦੇਖੋ, ਸਾਈਡ ਤੇ ਆਉਣਗੀਆਂ ਇਹਦੀਆਂ ਬਾਜ਼ੂ, ਸਾਈਡ ਤੇ ਬਾਜ਼ੂ ਆਉਣਗੀਆਂ। ਨੀਚੇ ਤੁਸੀਂ ਘੇਰਾ ਦੇਖ ਸਕਦੇ ਹੋ, ਕਿੰਨਾ ਪਿਆਰਾ ਘੇਰਾ ਬਣਿਆ ਹੋਇਆ। ਇਹ ਵਾਲੀਆਂ ਆਉਣਗੀਆਂ ਇਹਦੀਆਂ ਬਾਜ਼ੂ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਬੜਾ ਸ਼ਾਨਦਾਰ ਦੁਪੱਟਾ ਰਹੂਗਾ, ਬਹੁਤ ਹੀ ਸੌਫਟ ਜਿਹਾ ਦੁਪੱਟਾ ਹੈ ਜੀ, ਬਿਲਕੁਲ ਸੌਫਟ ਦੁਪੱਟਾ ਹੈ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਦੁਪੱਟੇ ਦੀ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਠੀਕ ਹੈ ਜੀ, ਆਰਾਮ ਨਾਲ ਸਿਰ ਤੇ ਟਿਕਣ ਵਾਲਾ ਦੁਪੱਟਾ। ਆਹ ਵਾਲੀ ਆਊਗੀ ਦੁਪੱਟੇ ਦੀ ਡਿਜ਼ਾਈਨਿੰਗ, ਬੜੀ ਪਿਆਰੀ ਜੀ ਡਿਜ਼ਾਈਨ ਡਿਜ਼ਾਈਨਿੰਗ ਹੈ। ਠੀਕ ਹੈ ਜੀ, ਜਿਹੜੇ ਕਲਰ ਸ਼ਰਟ ਵਿੱਚ ਹੈ ਉਹੀ ਕਲਰ ਦੁਪੱਟੇ ਦੇ ਵਿੱਚ ਸ਼ੇਡਰ ਦਿੱਤੇ ਗਏ ਆ। ਬਹੁਤ ਸੌਫਟ ਵਾਲਾ ਦੁਪੱਟਾ ਦੇਖੋ, ਬਹੁਤ ਹੀ ਸੌਫਟ ਜਿਹਾ ਦੁਪੱਟਾ ਹੈ ਜੀ। ਸਾਢੇ ਬਾਰਾਂ ਸੌ ਰੁਪਏ ਰਹੂਗੀ ਇਹਦੀ ਪ੍ਰਾਈਸ। ਇਸ ਤੋਂ ਅਗਲਾ ਨੈਕਸਟ ਸੂਟ ਹੈ ਜੀ ਇਹ ਵਾਲਾ ਕਲਰ, ਇਹ ਆਊਗਾ ਲਾਈਟ ਜਿਹਾ ਫਰੋਜੀ ਕਲਰ। ਕੈਮਰੇ ਵਿੱਚ ਸ਼ਾਇਦ ਤੁਹਾਨੂੰ ਥੋੜਾ ਜਿਹਾ ਕਾਲਸ ਵਿੱਚ ਦਿਖਾਈ ਦੇ ਰਿਹਾ, ਪਰ ਜਿਹੜਾ ਕਲਰ ਹੈ ਬਹੁਤ ਹੀ ਪਿਆਰਾ ਲਾਈਟ ਜਿਹਾ ਫਰੋਜੀ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ। ਨੀਚੇ ਤੁਸੀਂ ਘੇਰੇ ਦੀ ਡਿਜ਼ਾਈਨਿੰਗ ਦੇਖ ਸਕਦੇ ਹੋ, ਬੜੀ ਪਿਆਰੀ ਜੀ ਡਿਜ਼ਾਈਨਿੰਗ ਬਣੀ ਹੋਈ ਹੈ। ਠੀਕ ਹੈ ਜੀ, ਉੱਪਰ ਜਿਓਮੈਟਰੀਕਲ ਪ੍ਰਿੰਟ ਰਹੂਗਾ, ਉੱਪਰ ਜਿਓਮੈਟਰੀਕਲ ਪ੍ਰਿੰਟ ਰਹੂਗਾ, PRAGATI ਦਾ ਰਹੂਗਾ ਪੀਸ, ਸਟੈਂਪ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਸਾਈਡ ਤੇ ਆਉਣਗੀਆਂ ਬੜੀਆਂ ਪਿਆਰੀਆਂ ਜੀਆਂ ਦੀਆਂ ਬਾਜ਼ੂ। ਬੈਕ ਤੇ ਫਰੰਟ ਰਹੂਗੀ ਸੇਮ, ਬੈਕ ਤੇ ਫਰੰਟ ਸੇਮ ਰਹੂਗੀ। ਠੀਕ ਹੈ, ਬਾਟਮ ਰਹੂਗੀ ਇਹਦੇ ਨਾਲ ਪਲੇਨ ਕਾਟਨ ਦੀ, ਇਹ ਵਾਲੀ ਰਹੂਗੀ ਬਾਟਮ, ਪਲੇਨ ਕਾਟਨ ਦੀ ਬਾਟਮ ਰਹੂਗੀ। ਦੁਪੱਟਾ ਰਹੂਗਾ ਡਿਜ਼ਾਈਨਰ, ਬੜਾ ਪਿਆਰਾ ਜਿਹਾ ਰਹੂਗਾ ਦੁਪੱਟਾ। ਆਈਸਕ੍ਰੀਮ ਚਾਰਟ ਹੈ ਜੀ, ਸਰਦਾਰੀ ਸੂਟ ਹੈ। ਦੁਪੱਟਾ ਇਸ ਤੋਂ ਵੀ ਜ਼ਿਆਦਾ ਵਧੀਆ ਪਿਆਰਾ ਜਿਹਾ ਰਹੂਗਾ, ਡਿਜ਼ਾਈਨਰ ਦੁਪੱਟਾ ਸੌਫਟ ਵਾਲਾ। ਦੇਖੋ, ਇਹ ਵਾਲਾ ਰਹੂਗਾ ਇਹਦੇ ਨਾਲ ਦੁਪੱਟਾ। ਦੁਪੱਟੇ ਨਾਲ ਤੁਸੀਂ ਦੇਖ ਸਕਦੇ ਹੋ ਸੂਟ ਦੀ ਲੁੱਕ ਕਿੰਨੀ ਪਿਆਰੀ ਹੈ। ਠੀਕ ਹੈ, ਇਹਨੂੰ ਯੰਗ ਲੇਡੀ ਵੀ ਵੇਅਰ ਕਰ ਸਕਦੀ ਹੈ, ਓਲਡ ਲੇਡੀ ਵੀ ਇਹਨੂੰ ਵੇਅਰ ਕਰ ਸਕਦੀ ਹੈ। ਬਹੁਤ ਪਿਆਰਾ ਜਿਹਾ ਸੂਟ ਹੈ ਵਿਦ ਮਸਲੀਨ ਦੁਪੱਟਾ, ਜੋ ਅੱਜ ਕੱਲ ਕਾਫੀ ਟ੍ਰੈਂਡਿੰਗ ਦੇ ਵਿੱਚ ਹੈ। ਦੇਖੋ, ਇਸ ਤੋਂ ਅਗਲਾ ਕਲਰ ਆਊਗਾ ਮੂਵ ਕਲਰ। ਠੀਕ ਹੈ, ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਉਣੀ ਹੈ, ਇਸ ਤਰ੍ਹਾਂ ਬੜੀ ਪਿਆਰੀ ਜੀ ਲੁੱਕ ਆਉਣੀ ਹੈ ਸੂਟ ਦੀ। ਇਸ ਤੋਂ ਅਗਲਾ ਕਲਰ ਆਊਗਾ ਮੂਵ ਕਲਰ। ਦੇਖੋ, ਇਹ ਵੀ ਕਲਰ ਬੜਾ ਪਿਆਰਾ ਜਿਹਾ, ਘੇਰੇ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ ਘੇਰੇ ਦੀ। ਠੀਕ ਹੈ ਜੀ। ਉੱਪਰ ਬਣਿਆ ਹੋਇਆ ਜਿਓਮੈਟਰੀਕਲ ਪ੍ਰਿੰਟ, ਸਾਈਡ ਤੇ ਆਉਣਗੀਆਂ ਬਾਜ਼ੂ, ਬੈਕ ਤੇ ਫਰੰਟ ਰਹੂਗੀ ਸੇਮ, ਬੈਕ ਤੇ ਫਰੰਟ ਸੇਮ ਰਹੂਗੀ। ਠੀਕ ਹੈ ਜੀ। ਇਹਦੇ ਨਾਲ ਜਿਹੜੀ ਬਾਟਮ ਆਊਗੀ ਉਹ ਪਲੇਨ ਕਾਟਨ ਦੀ ਆਊਗੀ, ਪਿਓਰ ਕਾਟਨ ਦੀ ਪਲੇਨ ਆਊਗੀ ਬਾਟਮ। PRAGATI ਦਾ ਹੈਗਾ ਪੀਸ, ਸਟੈਂਪ ਲੱਗੀ ਤੁਸੀਂ ਦੇਖ ਸਕਦੇ ਹੋ, PRAGATI ਦਾ ਰਹੂਗਾ ਪੀਸ। ਠੀਕ ਹੈ ਜੀ। ਇਹਨੂੰ ਕੋਈ ਵੀ ਵੇਅਰ ਕਰ ਸਕਦਾ ਹੈ, ਯੰਗ ਲੇਡੀ ਕਰੋ, ਓਲਡ ਲੇਡੀ ਕਰੋ। ਡਿਜ਼ਾਈਨਰ ਰਹੂਗਾ ਬੜਾ ਸੌਫਟ ਜਿਹਾ ਦੁਪੱਟਾ। ਦੇਖੋ ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ ਤਿਆਰ ਹੋਇਆ, ਬੜਾ ਪਿਆਰਾ ਜਿਹਾ ਦੁਪੱਟਾ ਹੋਇਆ ਤਿਆਰ ਇਹਦੇ ਨਾਲ, ਡਿਜ਼ਾਈਨਰ ਦੁਪੱਟਾ। ਇਹ ਵਾਲਾ ਆਊਗਾ ਇਹਦੇ ਨਾਲ ਦੁਪੱਟਾ। ਦੇਖੋ ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਕਿੰਨੀ ਪਿਆਰੀ ਲੁੱਕ ਹੈ। ਠੀਕ ਹੈ ਜੀ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਅਸੀਂ ਸਾਢੇ ਬਾਰਾਂ ਸੌ ਰੁਪਇਆ। ਬ੍ਰਾਂਡ ਦਾ ਸੂਟ ਹੈ, ਵਿਦ ਮਸਲੀਨ ਦੁਪੱਟਾ ਹੈ। ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ ਕਿਸ ਤਰ੍ਹਾਂ ਆਣੀ ਹੈ, ਐਦਾਂ ਆਉਣੀ ਹੈ ਸੂਟ ਦੀ ਲੁੱਕ, ਬੜੀ ਪਿਆਰੀ ਜਿਹੀ ਆਉਣੀ ਹੈ ਲੁੱਕ ਸੂਟ ਦੀ। ਦੇਖੋ ਠੀਕ ਹੈ ਜੀ। ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਇਆ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਤੁਹਾਨੂੰ ਸਕਰੀਨ ਉੱਪਰ WhatsApp number ਦਿੱਤਾ ਗਿਆ, ਮੇਰੇ ਕੋਲੋਂ ਬਾਏ ਕਰ ਸਕਦੇ ਹੋ, ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।